ਜੀ ਦੋਸਤੋ, ਇਹ ਬਾਈ ਜੀ ਸਹੌਲੀ ਤੋਂ ਆਏ ਨੇ। ਇਹਨਾਂ ਨੇ ਝੋਟੀ ਲਈ ਆ। ਬਾਈ ਬੌਲਦ ਭਜਾਉਂਦਾ ਜਾਂਗਪੁਰ ਤੋਂ। ਇਹ ਵੀ ਸਾਡੇ ਬਹੁਤ ਦੜਾਕ ਭਾਈਚਾਰੇ ਨੇ। ਆਪਾਂ ਹੁਣ ਇਹਨਾਂ ਨੇ ਸਿਰਫ ਦੇਖੋ ਇੱਕ ਇੱਕ ਧਾਰ ਮਾਰੀ ਆ। ਦੁੱਧ ਦਾ ਤਕਰੀਬਨ ਜਿੰਨਾ ਅਸੀਂ ਪਸ਼ੂ ਨੂੰ ਕਹਿੰਦੇ ਆ, ਓਨਾ ਕਹੀਦਾ, ਓਨਾ ਪਸ਼ੂ ਦੁੱਧ ਇਹ ਕੱਢਦਾ ਵਾ। ਹੁਣ ਉਦੋਂ ਸਾਡਾ ਹਰੇਕ ਮੇਰੀ ਵੀਡੀਓ ਦੇ ਵਿੱਚ ਇਹੀ ਗੱਲ ਹੁੰਦੀ ਆ ਵੀ ਬਾਈ ਆਪਣਾ ਇਹ ਇੱਕ NGO ਆ, ਕੋਈ ਵਪਾਰ ਵਾਲਾ ਕੰਮ ਨਹੀਂ। ਜਦੋਂ ਵੀ ਤੁਸੀਂ ਪਸ਼ੂ ਲੈ ਗਏ, ਤੁਹਾਡੇ ਕੋਲੇ ਘਰੇ ਜਾ ਕੇ ਜਦੋਂ ਤੁਹਾਡਾ ਮਨ ਖੁਸ਼ ਕਰ ਗਿਆ ਤਾਂ ਪਸ਼ੂ 5 ਦਿਨ 4 ਦਿਨ ਬਾਅਦ ਤੁਹਾਡਾ ਵਾ, ਓਨਾ ਚਿਰ ਪਸ਼ੂ ਸਾਡਾ ਵਾ। ਕਿਉਂਕਿ ਆਪਾਂ ਗਾਹਾਂ ਤੋਂ ਵੀ ਪਸ਼ੂ ਪੂਰਾ ਦੇਖ ਕੇ ਲਈਦਾ, ਜੇ ਨੁਕਸ ਹੋਵੇ ਪਸ਼ੂ 'ਚ ਆਪਾਂ ਉਹ ਪਸ਼ੂ ਛੱਡ ਦਈਦਾ। ਪੰਗਾ ਉੱਥੇ ਪੈਂਦਾ ਜੇ ਆਪਾਂ ਕੋਈ ਨੁਕਸ ਵਾਲਾ ਪਸ਼ੂ ਪੈਸੇ ਘਟਾ ਕੇ ਲਿਆਈਏ। ਪਹਿਲੀ ਵਾਰ ਕੋਈ ਵੀ ਵੀਰ ਆਇਆ ਤਾਂ ਚੈਨਲ ਨੂੰ ਆਪਣੇ ਨੂੰ ਫੋਲੋ ਕਰ ਲਿਓ। ਜਦੋਂ ਵੀ ਪਸ਼ੂ ਲੈਣਾ ਹੋਇਆ ਤਾਂ ਤੁਹਾਨੂੰ ਸੌਖਾ ਰਹੂਗਾ, ਨਾਲ ਦੀ ਨਾਲ ਅਪਡੇਟ ਆ ਜੂਗੀ। ਬਾਈ ਵੀ ਆਪਣੀ ਵੀਡੀਓ ਦੇਖ ਕੇ ਆਇਆ। ਤਕਰੀਬਨ ਜਿੰਨਾ ਵੀ ਆਪਣੇ ਕੋਲੇ ਗਾਹਕ ਆਉਂਦਾ, ਸਾਰਾ ਵੀਡੀਓ ਦੇਖ ਕੇ ਹੀ ਆਉਂਦਾ। ਆਈਡੀਆ ਜਿਹਾ ਹੋ ਜਾਂਦਾ ਪਸ਼ੂ ਦਾ ਵੀ ਕਿਹੋ ਜਿਹੇ ਪਸ਼ੂ ਨੇ, ਉਦੋਂ ਬੰਦਾ ਆ ਜਾਂਦਾ। ਬਾਕੀ 20-22 ਪਸ਼ੂ ਤਕਰੀਬਨ ਹਰ ਵੇਲੇ ਹੁੰਦੇ ਆ। ਦੇਖੋ ਆਹ ਹੁਣ ਰੋਜ਼ ਜਿੰਨੇ ਕੁ ਪਸ਼ੂ ਸੇਲ ਹੁੰਦੇ ਆ, ਕੀ ਇੱਕ ਦਿਨ ਬਾਅਦ ਓਨੇ ਕੁ ਆ ਜਾਂਦੇ ਆ। ਨਾਲ ਦੀ ਨਾਲ ਉੱਥੇ ਆਪਾਂ ਖਰੀਦ ਲੈਂਦੇ ਆ ਪਸ਼ੂ। ਹੁਣ ਤਾਂ ਉਹ ਏਰੀਏ ਦੇ ਵਿੱਚ ਇੰਨੀ ਵਾਕਫੀਅਤ ਹੋ ਗਈ ਵੀ ਵੀਡੀਓ ਭੇਜਦੇ ਨੇ, ਆਪਾਂ ਓਕੇ ਕਰ ਦਈਦਾ। ਉਹਨਾਂ ਨੂੰ ਸਾਡਾ ਇੰਨਾ ਕੁ ਪਤਾ ਲੱਗ ਗਿਆ ਵੀ ਇਹ ਖੋਟ ਵਾਲਾ ਪਸ਼ੂ ਨਹੀਂ ਦਿੰਦੇ। ਤਾਂ ਕਰਕੇ ਸਾਡੇ ਬਹੁਤ ਜ਼ਿਆਦਾ ਸੌਦੇ ਵੀਡੀਓ ਭੇਜਣ ਤੇ ਵੀ ਡਨ ਹੋ ਜਾਂਦੇ ਆ। ਚੰਗੇ ਪਸ਼ੂ ਭੇਜਦੇ ਨੇ ਉਹ, ਆਪਾਂ ਜਾਣ ਸਾਰ ਮੁੜੇ ਆਉਂਦੇ ਆ। ਕਈ ਇੱਕ ਗੇੜਾ ਤਾਂ ਹੁਣ ਲਗਾਤਾਰ ਉੱਦਾਂ ਹੀ ਮੰਗਾਇਆ, ਆਪਾਂ ਇੱਥੇ ਆ ਕੇ ਵੀ ਪਾਸ ਕਰੀਆਂ ਨੇ, ਕਿਉਂਕਿ ਉੱਥੇ ਉਧਾਰ ਚੱਲਦਾ ਵਾ, ਆਪਾਂ ਪੈਸੇ ਉਹਨਾਂ ਨੂੰ ਦਿੰਦੇ ਆ ਨਗਦ, ਪਰ ਆਪਾਂ ਕਹਿ ਕੇ ਸਹੁੰ ਖਿਲਾ ਕੇ ਪਸ਼ੂ ਲਈਦਾ ਵੀ ਅਸੀਂ ਵਾਪਸ ਕਰਨਾ ਵਾ, ਜੇ ਕੋਈ ਲਾਂਭਾ ਹੋਇਆ ਵੀ ਸਾਨੂੰ ਮਾੜਾ ਪਸ਼ੂ ਨਾ ਦਿਓ, ਕਿਉਂਕਿ ਉੱਥੋਂ ਜਦੋਂ ਪਸ਼ੂ ਆਪਾਂ ਲੈ ਲਿਆ ਫਿਰ ਉਹਨਾਂ ਦੀ ਵਾਪਸ ਦੀ ਗਾਰੰਟੀ ਨਹੀਂ ਹੁੰਦੀ। ਵਾਪਸ ਦੀ ਗਾਰੰਟੀ ਅਸੀਂ ਆਪਦੀ ਜ਼ਿੰਮੇਵਾਰੀ, ਆਪਦਾ ਫਰਜ਼ ਸਮਝ ਕੇ ਇੱਥੋਂ ਦਿੰਦੇ ਆ, ਚਾਹੇ ਉਹਨਾਂ ਤੋਂ ਅਸੀਂ ਆਪਦੀ ਪੂਰੀ ਮਰਜ਼ੀ ਨਾਲ ਪਸ਼ੂ ਮੰਗਾ ਲਈਏ, ਚਾਹੇ ਉੱਥੋਂ ਲੈ ਆਈਏ, ਉਹ ਵਾਪਸੀ ਦੀ ਕੋਈ ਗਾਰੰਟੀ ਨਹੀਂ। ਪਰ ਇਹ ਅਸੀਂ ਗਾਰੰਟੀ ਆਪਦਾ ਫਰਜ਼ ਸਮਝ ਕੇ ਆਪਾਂ ਇਹ ਬਿਜ਼ਨਸ ਦੀ ਲੋੜ ਸੀਗੀ ਹੁਣ punjab ਨੂੰ, ਕਿਉਂਕਿ ਜਿੱਦਾਂ ਬਾਹਰਲਾ ਫੰਡਾ ਜਿਹਾ ਹੋਇਆ, ਸਾਡਾ ਵੀ ਬੱਚਾ ਉੱਥੇ ਸੀ, ਹੁਣ ਜਦੋਂ ਵੀ ਆ ਉਹਦੀ ਪੜ੍ਹਾਈ ਪੂਰੀ ਹੁੰਦੀ ਆ ਤਾਂ ਉਰੇ ਆਊਗਾ। ਬਹੁਤ ਜਵਾਕਾਂ ਦਾ ਮਨ ਕਰਨੋਂ ਹਟ ਗਿਆ। ਬੜੇ ਸਾਡੇ ਕੋਲੇ ਜਵਾਕ ਆਉਂਦੇ ਆ ਵੀ ਅੰਕਲ ਅਸੀਂ ਬਾਹਰ ਨਹੀਂ ਜਾਣਾ, ਸਾਨੂੰ ਇਹ ਬਿਜ਼ਨਸ ਨਾਲ ਜੋੜੋ। ਬਹੁਤ ਕਰਮਾਂ ਵਾਲੇ ਆ ਅਸੀਂ ਜਿਨ੍ਹਾਂ ਨੇ ਸਾਡੇ ਖਾਨਪੁਰ ਪਿੰਡ ਨੂੰ ਹੀ ਕੈਨੇਡਾ ਦੇ ਬਰਾਬਰ ਦਾ ਰੁਤਬਾ ਦਿੱਤਾ। ਆਪਾਂ ਇਹ ਚੀਜ਼ ਦਾ ਸਾਥ ਦੇਣਾ, ਨਾ ਕਿ ਇਹ ਚੀਜ਼ ਦੀ ਲੋੜ ਆ punjab ਨੂੰ ਹੁਣ ਵੀ ਆਪਾਂ ਪਾਪ ਕਰਕੇ ਉਹ ਬਾਹਲਾ ਚਿਰ ਨਹੀਂ ਚੱਲਦਾ ਹੁੰਦਾ, ਠੱਗ ਠੱਗਾ ਥੋੜ੍ਹਾ ਚਿਰ ਚੱਲਦਾ ਹੁੰਦਾ। ਆਪਦੇ ਮਨੋਂ ਆਪਾਂ ਸੱਚੇ ਮਨੋਂ ਸਾਥ ਦੇਣਾ, ਜਿਹੜਾ ਵੀ ਸਾਡੇ ਕੋਲੇ ਆਊ, ਜਿਹਨੂੰ ਵੀ ਪਸ਼ੂ ਦਵਾਂਗੇ ਉਹ ਆਪਾਂ ਸਾਫ਼ ਸੁਥਰਾ ਹੀ ਦਵਾਂਗੇ, ਨਹੀਂ ਅਗਲੇ ਨੂੰ ਜਵਾਬ ਦੇ ਦਾਂਗੇ ਵੀ ਭਾਈ ਤੁਸੀਂ ਪਸੰਦ ਕਰ ਲਓ, ਪਸੰਦ ਕਰਨ ਤੋਂ ਬਾਅਦ ਸਾਡੀ ਗਾਰੰਟੀ ਆ ਜੇ ਕੋਈ ਖੋਟ ਹੋਈ। ਪਸੰਦ ਤੁਸੀਂ ਆਪ ਆ ਕੇ ਕਰਨਾ। ਸ਼ੇਅਰ ਵੀ ਕਰਿਓ ਜੀ ਵੀਡੀਓ ਨੂੰ, ਫੋਲੋ ਜ਼ਰੂਰ ਕਰ ਲਿਓ ਚੈਨਲ ਨੂੰ ਜੀ। ਧੰਨਵਾਦ।